ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਰੇਹਠ ਛੱਤੀ ਤੇ ਲੋਕੇਸ਼ਨ ਹੈਗੀ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਿੰਪਲ ਸੂਟ ਦੀ ਸਟਿਚਿੰਗ ਸਾਡੀ ਤਿੰਨ ਸੌ ਰੁਪਿਆ, ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ ਸਾਡੀ ਛੇ ਸੌ ਰੁਪਿਆ। ਮੇਰੀ ਇੱਕ ਰਿਕੁਐਸਟ ਹੈ ਜੀ, ਜਿਨ੍ਹਾਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ ਤੇ ਇੰਸਟਾ ਤੇ ਮੈਨੂੰ ਫੋਲੋ ਕਰ ਲਓ। ਤੇ ਅੱਜ ਆਪਾਂ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਬਹੁਤ ਹੀ ਰੀਜ਼ਨੇਬਲ ਰੇਟ ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤਾਂ ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਆਪਣੀ ਵੀਡੀਓ ਦਾ ਇਹ ਪਹਿਲਾ ਸੂਟ ਹੈ। ਬਹੁਤ ਸੋਹਣਾ ਲਾਈਟ ਪੀਚ ਕਲਰ ਦੇ ਵਿੱਚ ਕਰੇਪ ਰਹੇਗੀ, ਪਿਓਰ ਲਾਈਟ weight suit ਹੈ ਤੇ ਇਹਦੇ ਸਾਰੇ ਫਰੰਟ ਤੇ ਵਰਕ ਹੋਇਆ ਹੋਇਆ ਹੈ। ਜ਼ਰੀ ਦਾ ਵਰਕ ਹੈ ਸਿਲਵਰ ਕਲਰ ਦੇ ਵਿੱਚ ਔਰ ਸਿਲਕੀ ਵਰਕ ਹੈ ਇਹਦਾ। ਜਿਸ ਤਰ੍ਹਾਂ ਦਾ ਸੂਟ ਹੈ ਉਸ ਨਾਲੋਂ ਥੋੜਾ ਜਿਹਾ ਡਾਰਕ ਕਲਰ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਇਹ ਸੂਟ ਤੇ ਇਹਦਾ ਘੇਰਾ ਬਣਿਆ ਹੋਇਆ, ਬੇਹੱਦ ਸੋਹਣਾ ਘੇਰਾ। ਇਹਨੂੰ ਕਿਸੇ ਵੀ ਏਜ ਦਾ ਪਾ ਸਕਦਾ ਹੈ। ਰੇਟ ਨੇ ਜਿਹੜੇ ਉਹ ਸਕਰੀਨ ਤੇ ਆ ਰਹੇ ਹੋਣਗੇ। ਬਹੁਤ ਹੀ ਰੀਜ਼ਨੇਬਲ ਰੇਟ ਤੇ ਸੂਟ ਹੈ। ਨਾਲ ਦੁਪੱਟਾ ਰਹੇਗਾ ਜੀ ਮੁਕੈਸ਼ ਦਾ, ਪਿਓਰ ਦਾ। ਇਹਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਵੇਗੀ। ਬਹੁਤ ਹੀ ਬਿਊਟੀਫੁਲ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਔਰ ਫੈਬਰਿਕ ਵੀ ਪਿਓਰ ਕਰੇਪ ਦੇ ਵਿੱਚ ਆ ਜਾਂਦੀ ਹੈ। ਰੇਟ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਹੇ ਹੋਣਗੇ। ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ ਜੀ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਹਾਂਜੀ, ਇਹ ਵਾਲਾ ਦੂਜਾ ਸੂਟ ਹੈ। ਇਹ ਵੀ ਪਿਓਰ ਕਰੇਪ ਤੇ ਹੈ, ਸਕਿਨ ਜੇ ਕਲਰ ਦੇ ਵਿੱਚ ਹੈ, ਬਹੁਤ ਹੀ ਬਿਊਟੀਫੁਲ ਹੈ, ਬਹੁਤ ਜ਼ਿਆਦਾ ਵਰਕ ਹੈ ਇਹਦੇ ਵਿੱਚ। ਇਹ ਇਸ ਦੇ ਘੇਰੇ ਤੇ ਆ ਜਾਏਗਾ। ਆ ਸਾਰਾ ਫਰੰਟ ਇਸ ਦਾ ਭਰਿਆ ਹੋਇਆ ਆਲ ਓਵਰ ਸੂਟ ਰਹੇਗਾ ਤੇ ਨਾਲ ਇਸ ਦੇ ਇਹ ਦੁਪੱਟਾ ਚਨੌਨ ਦਾ, ਉਸ ਤੇ ਵੀ ਸਾਰੇ ਤੇ ਵਰਕ ਆ ਜਾਂਦਾ ਹੈ। ਇਸ ਦਾ ਦੁਪੱਟਾ ਰਹੇਗਾ, ਬਿਲਕੁਲ ਰੈਡੀ ਹੈ, ਰੈਡੀ ਟੂ ਵੇਅਰ। ਆ ਦੇਖੋ ਜੀ, ਇਸ ਕਲਰ ਦਾ ਵੀ ਬੜਾ ਟ੍ਰੈਂਡ ਚੱਲ ਰਿਹਾ। ਕੋਈ ਵੀ ਇਸ ਦਾ ਪਾ ਸਕਦਾ, ਜਾਣੀ ਜਿਹੜਾ ਇਹ ਵਰਕ ਹੈ ਉਹ ਬੇਹੱਦ ਸੋਹਣਾ ਹੈ। ਪਰ ਤੁਹਾਨੂੰ ਇਹ ਸੂਟ ਨੇ ਜਿਹੜੇ ਬਹੁਤ ਰੀਜ਼ਨੇਬਲ ਤੇ ਮਿਲਣਗੇ, ਪਿਓਰ ਕਰੇਪ ਦੇ ਵਿੱਚ ਹੈ ਜੀ। ਤੀਜਾ ਸੂਟ ਇਹ ਵਾਲਾ ਹੈ, ਆਰੀ ਵਰਕ ਹੋਇਆ ਹੋਇਆ, ਇਹ ਵੀ ਪਿਓਰ ਕਰੇਪ ਤੇ ਹੈ। ਜੇ ਆਪਾਂ ਪਿਓਰ ਕਰੇਪ ਕਹਿ ਰਹੇ ਹਾਂ ਤਾਂ ਪਿਓਰ ਕਰੇਪ ਹੀ ਹੈ। ਇਹ ਵਰਕ ਹੈ ਜਿਹੜਾ ਇਹ ਬਾਜ਼ੂ ਤੇ ਆ ਜਾਊਗਾ। ਇਹਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਏਗੀ। ਇਹ ਗਲਾ ਹੋ ਗਿਆ ਔਰ ਇਹ ਹੋ ਗਿਆ ਘੇਰਾ।
ਬਹੁਤ ਹੀ ਬਿਊਟੀਫੁਲ ਸੂਟ ਹੈ, ਇਹ ਵੀ ਛੱਡਣ ਵਾਲਾ ਨਹੀਂ ਹੈਗਾ। ਤੁਹਾਨੂੰ ਬਿਲਕੁਲ ਰੀਜ਼ਨੇਬਲ ਰੇਟ ਤੇ ਮਿਲਣਗੇ ਇਹ ਸੂਟ। ਤੇ ਇਹ ਆ ਗਈ ਜੀ ਇਸ ਦੀ ਪੂਰਾ ਦੁਪੱਟਾ ਜਿਹੜਾ, ਇਹ ਪੂਰੇ ਤੇ ਵਰਕ ਹੋਇਆ ਹੋਇਆ, ਖੁੰਝਿਆਂ ਤੇ ਇਸ ਤਰ੍ਹਾਂ ਦਾ ਵਰਕ ਹੈ ਔਰ ਵਿਚਕਾਰ ਵੀ ਇਸ ਦੇ ਇਸੇ ਤਰ੍ਹਾਂ ਦਾ ਵਰਕ ਹੋਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਬਿਊਟੀਫੁਲ, ਪੂਰੇ ਖੁੱਲੇ ਡੁੱਲੇ ਦੁਪੱਟੇ ਹੋਣਗੇ। ਆ ਲਓ ਜੀ, ਸਕਰੀਨਸ਼ਾਟ ਲੈ ਕੇ ਬਸ ਤੁਸੀਂ ਆਰਡਰ ਕਰਦੇ ਜਾਇਓ। ਹਾਂਜੀ, ਹੁਣ ਆਹ ਵਾਲਾ ਸੂਟ ਚੈੱਕ ਕਰੋ ਤੁਸੀਂ, ਬਿਊਟੀਫੁਲ ਸੂਟ ਹੈ। ਇਹਦੇ ਨੈਕ ਤੇ ਵਰਕ ਹੈ ਪੂਰਾ ਔਰ ਇਹਦੇ ਪੱਲੇ ਤੇ ਪੈਚ ਹੋਇਆ ਹੋਇਆ, ਘੇਰੇ ਤੇ ਇਹਦੇ ਇਸ ਤਰ੍ਹਾਂ ਦਾ ਆ ਜਾਏਗਾ। ਇਹ ਪੈਚ ਹੈ, ਵਿੱਚ ਹੈਂਡ ਟੱਚ ਵੀ ਹੈ। ਇਹ ਬਹੁਤ ਹੀ ਜ਼ਿਆਦਾ ਸੋਹਣਾ ਹੈ। ਸਾਊਥ ਸਿਲਕ ਜਿਹਨੂੰ ਕਹਿੰਦੇ ਆ ਨਾ, ਉਹ ਵਾਲੀ ਇਹ ਸਿਲਕ ਹੈ। ਇਹ ਆ ਗਈ ਇਸ ਦੇ ਨਾਲ ਬਹੁਤ ਹੀ ਬਿਊਟੀਫੁਲ ਜਿਹੀ ਫੈਬਰਿਕ ਵਾਲੀ ਬਾਟਮ ਤੇ ਦੁਪੱਟਾ, ਦੁਪੱਟਾ ਉਸ ਤੋਂ ਵੀ ਜ਼ਿਆਦਾ ਵਧੀਆ। ਲਓ ਜੀ, ਦੁਪੱਟਾ ਚੈੱਕ ਕਰ ਲਓ ਤੁਸੀਂ। ਆ ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਔਰ ਇਹ ਸਾਰਾ ਜਿਹੜਾ ਇੱਥੇ ਸਾਈਡਾਂ ਤੇ ਔਰ ਜਿਹੜਾ ਇਹ ਆ ਜਾਏਗਾ ਇੱਥੇ ਇਸ ਤਰ੍ਹਾਂ ਦਾ, ਜੋ ਪੱਲੇ ਤੇ ਹੈ ਉਸੇ ਤਰ੍ਹਾਂ ਦਾ ਇਹ ਇਹ ਵੀ ਸਾਊਥ ਸਿਲਕ ਤੇ ਇਹ ਦੁਪੱਟਾ ਤਿਆਰ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ, ਬੜਾ ਹੀ ਸੋਹਣਾ ਜਿਹਾ ਕਲਰ ਹੈ ਇਹ। ਸਕਰੀਨਸ਼ਾਟ ਲਈ ਜਾਇਓ ਤੇ WhatsApp ਤੇ ਮੈਸੇਜ ਕਰੀ ਜਾਇਓ। ਬਹੁਤ ਰੀਜ਼ਨੇਬਲ ਰੇਟ ਤੇ ਨੇ, ਰੱਖੜੀਆਂ ਦੀ ਸੇਲ ਹੈ ਜੀ ਇਹ ਆਪਣੀ। ਹਾਂਜੀ, ਆਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਪਿਓਰ ਖਾਦੀ ਤੇ ਰਹੇਗਾ। ਇਹ ਆ ਜਾਂਦਾ ਘੇਰੇ ਤੇ, ਇਹਦੇ ਵਿੱਚ ਹੈਂਡ ਟੱਚ ਵੀ ਹੈ। ਆ ਲਓ ਜੀ, ਇਹ ਇਹ ਫਰੰਟ ਤੇ ਆ ਜਾਏਗਾ ਔਰ ਇਹ ਆ ਜਾਏਗਾ ਘੇਰੇ ਤੇ। ਬੜਾ ਹੀ ਪਿਆਰਾ ਜਿਹਾ ਇਸ ਦਾ ਜਿਹੜਾ ਕਢਾਈ ਹੋਈ ਹੋਈ ਹੈ। ਦੁਪੱਟਾ ਇਹ ਨਾ ਫੈਬਰਿਕ ਹੈਗੀ ਆ ਇਹ ਪਿਓਰ ਖਾਦੀ ਤੇ, ਤੇ ਇਹ ਆ ਜਾਏਗੀ ਜੀ ਇਸ ਦੀ ਬਾਜੂ ਤੇ, ਆਹ ਵਾਲਾ ਬਾਜੂ ਤੇ ਆ ਜਾਂਦਾ।
ਬੜਾ ਹੀ ਪਿਆਰਾ ਜਿਹਾ ਮਿੱਠਾ ਜਿਹਾ ਘੀਆ ਕਪੂਰੀ ਜਿਹਾ, ਜਿਹਨੂੰ ਆਪਾਂ ਪਿਸਤਾ ਜਿਹਾ ਕਲਰ ਕਹਿ ਦਿੰਨੇ ਆ, ਉਹ ਵਾਲਾ ਕਲਰ ਹੈ ਇਹ। ਆਲ ਓਵਰ ਰਹੇਗਾ ਇਹ ਸੂਟ ਤੇ ਨਾਲ ਇਹ ਆ ਜਾਂਦਾ ਦੁਪੱਟਾ ਡਬਲ ਸ਼ੇਡ ਦਾ, ਜੋ ਕਢਾਈ ਦੇ ਵਿੱਚ ਹੈ, ਮਸਲੀਨ ਦਾ ਦੁਪੱਟਾ ਹੈ ਤੇ ਚਾਰੇ ਪਾਸੇ ਇਹਦੇ ਲੈਸ ਲੱਗੀ ਹੋਈ ਹੈ। ਇਹ ਕਢਾਈ ਚੱਕ ਲਈ ਇਹਨਾਂ ਨੇ ਇਸ ਕਲਰ ਦੇ ਵਿੱਚ ਔਰ ਇਹ ਵਾਲਾ ਜਿਹੜਾ ਹੈ ਕਲਰ ਇਹ ਐਵੇਂ ਕਰ ਲਿਆ। ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਹੈ। ਹਾਂਜੀ, ਆਹ ਵਾਲਾ ਸੂਟ ਹੈ ਜੀ ਜਿਹੜਾ ਪਿਓਰ ਕਾਟਨ ਤੇ ਹੈ, ਚਿਕਨਕਾਰੀ ਇਹਦੇ ਤੇ ਪੈਚ ਲੱਗੇ ਹੋਏ ਨੇ। ਇਹ ਇਸ ਦਾ ਗਲਾ ਆ ਜਾਊਗਾ, ਇਹ ਫਰੰਟ ਆ ਗਿਆ ਜੀ ਤੇ ਇਹ ਆ ਗਿਆ ਇਸ ਦਾ ਘੇਰੇ ਤੇ ਵੀ ਪੈਚ ਦਾ, ਚਿਕਨਕਾਰੀ ਦਾ ਪੈਚ ਹੈ ਇਹ। ਕੱਪੜਾ ਬਹੁਤ ਸੌਫਟ ਹੈ। ਇਹ ਖਾਦੀ ਕਾਟਨ ਚ ਆ ਜਾਂਦਾ ਹੈ ਜੀ ਇਸ ਦਾ ਕੱਪੜਾ। ਆਲ ਓਵਰ ਸੂਟ ਰਹੂਗਾ, ਇਹ ਫਰੰਟ ਤੇ ਵਰਕ ਆ ਜਾਂਦਾ ਹੈ ਔਰ ਬਰਬਰੀ ਦੇ ਦੁਪੱਟੇ ਤੇ ਇਹ ਵਿਚਕਾਰ ਇਸ ਦੇ ਇਸ ਤਰ੍ਹਾਂ ਦਾ ਟੱਚ ਦਿੱਤਾ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਇਹ। ਦੁਪੱਟਾ ਦੇਖ ਸਕਦੇ ਹੋ ਤੁਸੀਂ ਤੇ ਇਹਦੀ ਜਿਹੜੀ ਲੁੱਕ ਹੈ ਇਹ ਇਸ ਤਰ੍ਹਾਂ ਦੀ ਆਏਗੀ। ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਤੁਸੀਂ ਬਸ ਆਰਡਰ ਕਰਦੇ ਜਾਓ ਤੇ ਫ੍ਰੀ ਸ਼ਿਪਿੰਗ ਦੇ ਵਿੱਚ ਸੂਟ ਨੇ ਜਿਹੜੇ ਉਹ ਤੁਸੀਂ ਆਪਣੇ ਘਰੇ ਬੈਠੇ ਮੰਗਵਾ ਸਕਦੇ ਹੋ। ਹਾਂਜੀ, ਆਹ ਵਾਲਾ ਅਗਲਾ ਸੂਟ ਹੈ ਜੀ ਜਿਹੜਾ ਇਹ ਆਪਣਾ ਹੈਗਾ ਮਸਲੀਨ ਦਾ ਕੱਪੜਾ। ਇਹਦੇ ਨੈਕ ਤੇ ਵਰਕ ਹੋਇਆ ਹੋਇਆ, ਵਰਕ ਦੀ ਸਫਾਈ ਦੇਖ ਲਓ। ਬੜਾ ਹੀ ਸੋਹਣਾ ਜਿਹਾ ਸੂਟ ਇਹ ਬਣ ਕੇ ਤਿਆਰ ਹੋਣਾ। ਸਾਰੇ ਤੇ ਡਿਜ਼ਾਈਨਿੰਗ ਆ ਜਾਂਦੀ ਹੈ ਸੂਟ ਤੇ। ਇਹ ਸਾਰਾ ਕੱਪੜੇ ਦੇ ਵਿੱਚ ਹੀ ਡਿਜ਼ਾਈਨ ਹੈ, ਬਸ ਨੈਕ ਨੈਕ ਤੇ ਵਰਕ ਹੈਗਾ। ਨੈਕ ਦੀ ਸਫਾਈ ਦੇਖੋ ਤੁਸੀਂ, ਬੇਹੱਦ ਸੋਹਣੀ ਆ। ਤੇ ਨਾਲ ਇਸ ਦੇ ਇਹ ਆ ਜਾਏਗੀ ਜੀ ਬਾਟਮ ਤੇ ਮਸਲੀਨ ਦਾ ਹੀ ਦੁਪੱਟਾ ਬੜਾ ਸੋਹਣਾ ਜਿਹਾ, ਪੂਰਾ ਖੁੱਲਾ ਡੁੱਲਾ ਮਸਲੀਨ ਦਾ ਦੁਪੱਟਾ ਆ ਜਾਊਗਾ।
ਹਾਂਜੀ, ਆਹ ਵਾਲਾ ਆ ਗਿਆ ਜੀ, ਖਾਦੀ ਕਾਟਨ ਤੇ ਸੂਟ ਹੈ। ਇਹ ਵੀ ਲਾਈਟ ਜਿਹਾ ਹੀ ਜਿਹੜੇ ਪਸੰਦ ਕਰਦੇ ਆ, ਇਹ ਨੈਕ ਤੇ ਆ ਜਾਏਗਾ ਤੇ ਘੇਰੇ ਤੇ ਦੁਪੱਟੇ ਦੇ ਨਾਲ ਦੀ ਪੱਟੀ ਲੱਗੀ ਹੋਈ ਹੈ, ਮਸਲੀਨ ਦਾ ਦੁਪੱਟਾ। ਆਲ ਓਵਰ ਰਹੂਗਾ ਇਹ ਸੂਟ। ਇਹਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਏਗੀ। ਦੁਪੱਟਾ ਸਾਰਾ ਡਿਜ਼ਾਈਨਰ ਜਿਹਾ ਪ੍ਰਿੰਟ ਹੋਇਆ ਹੋਇਆ, ਦੇਖੋ ਜੀ, ਪੂਰਾ ਖੁੱਲਾ ਡੁੱਲਾ ਮਸਲੀਨ ਦਾ ਦੁਪੱਟਾ ਆ ਜਾਂਦਾ। ਸੋ ਇਹਨਾਂ ਚੋਂ ਜਿਹੜੇ ਵੀ ਤੁਹਾਨੂੰ ਸੂਟ ਪਸੰਦ ਨੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਸਟਿਚਿੰਗ ਕਰਾਉਣੀ ਹੈ ਸਾਡੇ ਤੋਂ, ਸਟਿਚਿੰਗ ਵੀ ਕਰਵਾ ਸਕਦੇ ਹੋ। ਸਿੰਪਲ ਸੂਟ ਹੈ ਜਿਹੜਾ ਉਹ ਤਿੰਨ ਸੌ ਰੁਪਇਆ, ਲਾਈਨਿੰਗ ਵਾਲਾ ਛੇ ਸੌ ਰੁਪਇਆ ਜੀ।